ਮਤਲਬ ਕਿ ਪਚਵੰਜਾ ਹਜ਼ਾਰ ਰੁਪਏ ਦਾ ਸਕੂਟਰ ਰਹਿ ਜਾਏਗਾ ਜੀ। ਸਿੱਧਾ ਸਿੱਧਾ ਦਸ ਹਜ਼ਾਰ ਰੁਪਏ ਸਕੂਟਰ ਦਾ ਰੇਟ ਘਟ ਜਾਣਾ ਹੈ। ਧਮਾਕਿਆਂ ਦੀ ਵੇਟ ਕਰ ਰਹੇ ਆ।
ਧਮਾਕਿਆਂ ਦੀ, ਉਹ ਉਹ ਵੀ ਤੁਹਾਡੇ।
ਉਹ ਤਾਂ ਹੋਣਗੇ ਜੀ ਬਾਬਾ ਮੋਟਰ ਦੇ ਧਮਾਕੇ। ਮਤਲਬ ਕਿ ਆਹ ਜਿਹੜਾ ਸਕੂਟਰ ਹੈਗੀ ਹੈ, ਸਕੂਟੀ ਹੈਗੀ ਹੈ ਜੀ, ਇਹ ਸਿਰਫ ਪੰਜਾਹ ਹਜ਼ਾਰ ਰੁਪਏ ਦੀ ਰਹਿ ਗਈ ਜੀ। ਮਾਡਲ ਬਹੁਤ ਵਿਕਦਾ ਹੈ, ਸਭ ਤੋਂ ਵੱਧ ਵਿਕਦਾ ਹੈ। ਤੁਸੀਂ ਦੱਸੋ ਕਿਆ ਆਫਰ ਲਾ ਦਈਏ ਇਹਦੇ ਤੇ? ਗਾਰੰਟੀ ਵਾਰੰਟੀ ਵਾਲੀ ਫ੍ਰੀ ਦੇਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਅੱਜ ਅਸੀਂ ਆਏ ਆ ਬਾਬਾ ਮੋਟਰ ਤੇ ਤੇ ਦੇਖਦੇ ਹਾਂ ਕਿ ਇਹਨਾਂ ਕੋਲ ਕਿਆ ਕਿਆ ਆਫਰਾਂ ਲੱਗੀਆਂ ਪਈਆਂ ਆ ਮਈ ਦੇ ਮਹੀਨੇ ਦੇ ਵਿੱਚ, ਤਾਂ ਇਸ ਕਰਕੇ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ। ਤਾਂ ਜਿਵੇਂ ਕਿ ਤੁਸੀਂ ਦੀਵਾਲੀ ਦੇ ਮੌਕੇ ਦੇ ਵਿੱਚ ਤੁਸੀਂ ਬਹੁਤ ਹੀ ਜ਼ਿਆਦਾ ਰੌਣਕਾਂ ਲਾਈਆਂ ਪਈਆਂ ਸੀਗੀਆਂ, ਧਮਾਕੇ ਛੱਡੇ ਪਏ ਸੀਗੇ ਆਪਣੇ ਆਫਰਾਂ ਨਾਲ, ਤਾਂ ਤੁਸੀਂ ਮਈ ਦੇ ਮਹੀਨੇ ਦੇ ਵਿੱਚ ਵੀ ਕੁਝ ਆਫਰ ਲਗਾਏ ਨੇ, ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to Baba motor. ਅਸੀਂ ਜਿਵੇਂ ਦੀਵਾਲੀ ਦੇ ਵਿੱਚ ਸਾਡੇ ਕੋਲ ਆਫਰਸ ਦੀ ਝੜੀ ਲੱਗੀ ਹੋਈ ਸੀਗੀ, ਉਹ ਝੜੀ ਸਾਡੀ ਜਿਹੜੀ ਹੈਗੀ ਹੈ ਕੰਟੀਨਿਊ ਚੱਲ ਰਹੀ ਹੈਗੀ ਹੈ। ਹੁਣ ਵੀ ਸਾਡੇ ਕੋਲ ਵਧੀਆ ਆਫਰਾਂ ਚੱਲ ਰਹੀਆਂ ਹੈਗੀਆਂ ਨੇ ਤੇ ਅਸੀਂ ਤੁਹਾਨੂੰ ਉਹਦੇ ਬਾਰੇ ਵਿਸਤਾਰ ਦੇ ਵਿੱਚ ਦੱਸਦੇ ਹੈਗੇ ਆ। ਇੱਕ ਚੀਜ਼ ਹੋਰ, ਅਸੀਂ ਇੱਕ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਇੱਕ ਬੜਾ ਵੱਡਾ ਧਮਾਕਾ ਕਰਨਾ ਚਾਹਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਫਾਇਦੇਮੰਦ ਰਹੇਗਾ ਤੁਹਾਡੇ ਲਈ। ਠੀਕ ਹੈ, ਕੁਝ ਵਧੀਆ ਆਫਰਸ ਹੈਗੀਆਂ ਨੇ ਤੇ ਸਾਡੇ ਨਾਲ ਪਲੀਜ਼ ਬਣੇ ਰਹੋ।
ਤਾਂ ਹਾਂਜੀ ਸਰ ਜੀ, ਹੁਣ ਤੁਸੀਂ ਆਪਣੇ ਨਵੇਂ ਆਫਰਾਂ ਦੇ ਬਾਰੇ ਦੱਸੋਗੇ ਜੀ ਸਾਨੂੰ?
ਹਾਂਜੀ ਸਰ, ਨਵੇਂ ਆਫਰ ਦੇ ਬਾਰੇ ਦੱਸਾਂਗੇ ਜੀ। ਆਹ ਦੇਖੋ ਜੀ, ਆਹ ਸਕੂਟਰੀ ਜਿਹੜੀ ਮਾਰਕੀਟ ਦੇ ਵਿੱਚ ਬੜੀ ਪਪੂਲਰ ਚੱਲ ਰਹੀ ਹੈਗੀ ਅੱਜ ਕੱਲ। ਕੋਈ ਕਹਿੰਦਾ ਲੱਖ ਰੁਪਏ ਦੀਆਂ ਚਾਰ ਦਵਾਂਗੇ, ਕੋਈ ਕਹਿੰਦਾ ਲੱਖ ਦੀਆਂ ਪੰਜ ਦਵਾਂਗੇ। ਠੀਕ ਹੈ ਜੀ, ਇਹ ਸਕੂਟਰੀ ਅਸੀਂ ਕੰਪਲੀਟ ਦੇਵਾਂਗੇ ਜੀ ਤੁਹਾਨੂੰ ਨੜਿਨਵੇਂ ਹਜ਼ਾਰ ਰੁਪਏ ਦੀਆਂ ਤਿੰਨ। ਉਹ ਤੁਹਾਨੂੰ ਬਗੈਰ ਬੈਟਰੀਆਂ ਤੋਂ ਦਿੰਦੇ ਨੇ ਜੀ, ਬਗੈਰ ਚਾਰਜਰ ਤੋਂ ਦਿੰਦੇ ਆ। ਬਾਅਦ ਦੇ ਵਿੱਚ ਤੁਹਾਨੂੰ ਕਹਿੰਦੇ ਬੈਟਰੀ ਚਾਰਜਰ ਦੇ ਪੈਸੇ ਅਲੱਗ ਹੈ, ਗੁੰਮਰਾਹ ਕਰਦੇ ਨੇ। ਐਦਾਂ ਦਾ ਕੁਝ ਨਹੀਂ ਹੋਏਗਾ। ਅਸੀਂ ਤੁਹਾਨੂੰ ਇਹ ਸਕੂਟਰ ਜਿਹੜਾ ਹੈਗੀ ਹੈ, ਇਹ ਤੁਹਾਨੂੰ ਨੜਿਨਵੇਂ ਹਜ਼ਾਰ ਰੁਪਏ ਦੀਆਂ ਤਿੰਨ ਦੇਵਾਂਗੇ, ਨਾਲੇ ਐਕਸਟਰਾ ਫੀਚਰਸ ਦੇ ਨਾਲ ਦੇਵਾਂਗੇ ਜੀ।
ਤਾਂ ਸਰ ਜੀ ਦੱਸੋ ਕਿ ਇਹਦੇ ਵਿੱਚ ਕਿਆ ਕਿਆ ਫੀਚਰ ਨੇ ਜਿਹੜੇ ਤੁਸੀਂ ਨਵੇਂ ਕਹਿ ਰਹੇ ਹੋ?
ਹਾਂਜੀ ਸਰ, ਇਹਦੇ ਵਿੱਚ ਦੇਖੋ ਜੀ, ਸਭ ਤੋਂ ਪਹਿਲਾ ਫੀਚਰ ਚੇਂਜ ਕਰਿਆ ਜੀ, ਇਹਦੇ ਵਿੱਚ ਐਨ ਐਫ ਸੀ ਕਾਰਡ ਲੱਗਿਆ ਹੋਇਆ ਜੀ। ਤੁਸੀਂ ਸਕੂਟਰ ਦੇ ਡਿਸਪਲੇ ਦੇ ਉੱਤੇ, ਮੀਟਰ ਦੇ ਉੱਤੇ ਟੱਚ ਕਰੋਗੇ ਜੀ, ਤੁਹਾਡੀ ਸਕੂਟਰ ਸਟਾਰਟ ਹੋ ਗਈ ਹੈ। ਨਾ ਤੁਹਾਨੂੰ ਚਾਬੀ ਲਾਉਣ ਦੀ ਲੋੜ ਹੈ, ਨਾ ਰਿਮੋਟ ਯੂਜ਼ ਕਰਨ ਦੀ ਲੋੜ ਹੈ।
ਕਾਰਡ ਦੇ ਨਾਲ ਹੀ ਸਕੂਟਰ ਦੇਖੋ ਤੁਹਾਡੀ ਬੰਦ ਹੋ ਜਾਏਗੀ। ਕਾਰਡ ਦੇ ਨਾਲ ਹੀ ਔਨ ਹੋ ਰਹੀ ਹੈ ਜੀ, ਕਾਰਡ ਦੇ ਨਾਲ ਹੀ ਤੁਹਾਡੀ ਸਕੂਟਰ ਬੰਦ ਹੋ ਰਹੀ ਹੈ। ਇਹ ਫੀਚਰ ਕੋਈ ਨਹੀਂ ਦੇਗਾ ਜੀ ਤੁਹਾਨੂੰ, ਇਹ ਤੁਹਾਡੇ ਕੋਲ ਸਪੈਸ਼ਲ ਫੀਚਰ ਹੈਗਾ ਜੀ। ਫਿਰ ਉਸ ਤੋਂ ਬਾਅਦ ਫਰੰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਿਸਕ ਬ੍ਰੇਕ ਹੈ ਜੀ। ਅਨਦਰ ਜਿਹੜੇ ਦੇ ਰਹੇ ਨੇ ਸਸਤੇ ਸਕੂਟਰ, ਉਹਨਾਂ ਦੇ ਵਿੱਚ ਡਰਮ ਬ੍ਰੇਕਸ ਆਉਂਦੀਆਂ ਨੇ। ਠੀਕ ਹੈ ਜੀ। ਕੁਆਲਿਟੀ ਜਿਹੜੀ ਹੈਗੀ ਹੈ ਇਸ ਦੀ ਟੌਪ ਹੋਏਗੀ, ਬੈਸਟ ਕੁਆਲਿਟੀ ਹੋਏਗੀ। ਮੀਟਰ ਡਿਸਪਲੇ ਦੇਖ ਸਕਦੇ ਹੋ ਤੁਸੀਂ, ਕਲਰਡ ਹੋਏਗੀ, ਬਲੈਕ ਐਂਡ ਵਾਈਟ ਨਹੀਂ ਹੋਏਗੀ, ਕਲਰ ਡਿਸਪਲੇ ਹੋਏਗੀ। ਮੈਟ, ਚਾਰਜਰ, ਸ਼ੀਸ਼ੇ, ਸਾਰਾ ਕੁਝ ਇਹਦੇ ਵਿੱਚ ਨਾਲ ਆਏਗਾ ਜੀ। ਨੜਿਨਵੇਂ ਹਜ਼ਾਰ ਰੁਪਏ ਦੀਆਂ ਤਿੰਨ, ਸਿੰਗਲ ਲੈਣੀ ਹੈ ਤੁਸੀਂ ਛੱਤੀ ਹਜ਼ਾਰ ਰੁਪਏ ਦੀ ਲੈ ਸਕਦੇ ਹੋ, ਦੋ ਲੈਣੀਆਂ ਨੇ ਸੱਤਰ ਹਜ਼ਾਰ ਰੁਪਏ ਦੀ ਲੈ ਸਕਦੇ ਹੋ। ਰੇਟ ਸਾਡੇ ਫਿਕਸ ਹੈਗੇ ਨੇ। ਸੋ ਬਾਰ-ਬਾਰ ਸਾਡੀ ਇੱਕ ਰਿਕੁਐਸਟ ਰਹੇਗੀ ਕਿ ਸਾਨੂੰ ਰੇਟ ਲਈ ਤੁਸੀਂ ਆ ਕੇ ਕੰਪੈਲ ਨਹੀਂ ਕਰਨਾ ਹੈਗਾ ਜੀ ਮੈਂ ਇੱਕ ਲੈਣੀ ਹੈ ਤੇਤੀ ਹਜ਼ਾਰ ਰੁਪਏ ਦੇ ਦਿਓ, ਚੌਂਤੀ ਦੇ ਦਿਓ, ਪੈਂਤੀ ਦੇ ਦਿਓ, ਉਹ ਚੀਜ਼ ਪੋਸੀਬਲ ਨਹੀਂ ਹੋ ਸਕਦੀ ਹੈਗੀ ਹੈ। ਬੂਟ ਸਪੇਸ ਦੇਖ ਸਕਦੇ ਹੋ ਤੁਸੀਂ, ਬੂਟ ਸਪੇਸ ਇਹਦੇ ਵਿੱਚ ਬਹੁਤ ਹੈਗੀ ਹੈ। ਇੱਕ ਧਮਾਕਾ ਸਾਡੇ ਕੋਲ ਹੋਰ ਹੈਗਾ ਜੀ ਸਕੂਟਰਾਂ ਦੇ ਵਿੱਚ ਹੀ, ਆਹ ਮਾਡਲ ਜੀ ਸਭ ਤੋਂ ਪਪੂਲਰ ਮਾਡਲ ਹੈਗਾ ਜੀ, ਵੈਸਪਾ ਮਾਡਲ ਕਹਿੰਦੇ ਆ ਇਹਨੂੰ। ਸਕੁਆਇਰ ਲਾਈਟ ਵੈਸਪਾ ਮਾਡਲ ਹੈ ਜੀ। ਸੇਮ ਇਹਦੇ ਵਿੱਚ ਵੀ ਜੇ ਤੁਸੀਂ ਦੇਖੋਗੇ N F C card ਦੇ ਨਾਲ ਚੱਲੇਗਾ ਜੀ ਇਹ। ਕਾਰਡ ਲਗਾਇਆ, ਸਟਾਰਟ ਹੈ ਜੀ, ਕਾਰਡ ਲਗਾਇਆ, ਬੰਦ ਹੈ ਜੀ। ਸੀਟ ਤੁਸੀਂ ਦੇਖੋਗੇ ਜੀ ਬੜੀ ਹੈਵੀ ਡਿਊਟੀ ਲੱਗੀ ਹੋਈ ਹੈ, ਫਰੰਟ ਡਿਸਕ, ਰੀਅਰ ਡਰਮ। ਇਹਦੇ ਵਿੱਚ ਵੀ ਅਟਰੈਕਟਿਵ ਕਲਰ ਹੈਗੇ ਨੇ, ਦੋ ਕਲਰਸ ਹੈਗੇ ਨੇ ਇਹਦੇ ਵਿੱਚ, ਵਾਈਟ ਔਰ ਗ੍ਰੇ, ਦੋ ਕਲਰ ਅਵੇਲੇਬਲ ਹੈਗੇ ਨੇ। ਬੂਟ ਸਪੇਸ ਇਹਦੇ ਵਿੱਚ ਵੀ ਵਧੀਆ ਹੋਏਗੀ ਜੀ। ਇਹ ਵੀ ਤੁਹਾਨੂੰ ਅਸੀਂ ਨਾਨ ਗਾਰੰਟੀ ਦੇ ਵਿੱਚ ਦੇ ਦੇਵਾਂਗੇ।
ਸਰ, ਜਿਹੜਾ ਤੁਸੀਂ ਆਹ ਮਾਡਲ ਦੱਸੀ ਜਾ ਰਹੇ ਹੋ, ਇਹ ਤਾਂ ਦੇਖਣ ਨੂੰ ਹੀ ਬੜਾ ਸੋਹਣਾ ਲੱਗਦਾ ਪਿਆ ਹੈ। ਮਾਰਕੀਟ 'ਚ ਮੈਂ ਕਹਿੰਦਾ ਕੋਈ ਨਹੀਂ ਦਿੰਦਾ ਹੋਊਗਾ ਇਹ ਮਾਡਲ। ਤਾਂ ਤੁਸੀਂ ਦੱਸੋਗੇ ਇਹਦਾ ਕੀ ਰੇਟ ਦੇ ਸਕਦੇ ਹੋ?
ਹਾਂਜੀ ਸਰ, ਇਹ ਮਾਡਲ ਜਿਹੜਾ ਹੈਗਾ ਆ, ਵੈਸੇ ਇਸ ਮਾਡਲ ਦੀ ਜਿਹੜੀ ਐਕਚੁਅਲ ਦੇ ਵਿੱਚ ਗਰੰਟੀ ਵਾਰੰਟੀ ਦੇ ਵਿੱਚ ਪ੍ਰਾਈਸ ਆ ਪਚਵੰਜਾ ਹਜ਼ਾਰ ਰੁਪਏ। ਇਹ ਮਾਡਲ ਅਸੀਂ ਸਿਰਫ ਇੱਕ ਪ੍ਰੋਮੋਸ਼ਨਲ ਦੇ ਵਿੱਚ ਦੇ ਰਹੇ ਹੈਗੇ ਆ ਜੀ। ਸਿੰਗਲ ਪੀਸ ਤੁਸੀਂ ਲੈਂਦੇ ਹੈਗੇ ਹੋ ਤੇ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ, ਦੋ ਪੀਸ ਲੈਂਦੇ ਹੋ ਤੇ ਪਚਾਸੀ ਹਜ਼ਾਰ ਰੁਪਏ ਦੇ ਵਿੱਚ, ਤਿੰਨ ਸਕੂਟਰ ਇਹ ਅਸੀਂ ਤੁਹਾਨੂੰ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ। ਮਤਲਬ ਕਿ ਚਾਲੀ ਹਜ਼ਾਰ ਰੁਪਏ ਦਾ ਸਕੂਟਰ ਤੁਹਾਡਾ ਇਹ ਰਹਿ ਜਾਣਾ ਹੈਗਾ ਜੀ।
ਚਾਲੀ ਹਜ਼ਾਰ?
ਹਾਂਜੀ, ਚਾਲੀ ਹਜ਼ਾਰ ਰੁਪਏ ਦਾ।
ਤੇ
ਮਤਲਬ ਤੁਸੀਂ ਐਂ ਲਗਾ ਕੇ ਚੱਲੋ ਕਿ ਆਹ ਵਾਲਾ ਸਕੂਟਰ ਤੁਹਾਡਾ ਤੇਤੀ ਹਜ਼ਾਰ ਰੁਪਏ ਦਾ, ਤਿੰਨ ਲੈਂਦੇ ਹੋ, ਇਹ ਸਕੂਟਰ ਜਿਹੜਾ ਹੈਗਾ ਤੁਹਾਡਾ ਚਾਲੀ ਹਜ਼ਾਰ ਰੁਪਏ ਦਾ।
ਦੇਖ ਲਓ ਜੀ ਇੱਕ ਵਾਰੀ,
ਹਾਂਜੀ ਸਰ, ਹਾਂਜੀ, ਚਾਲੀ ਹਜ਼ਾਰ ਰੁਪਏ ਦਾ।
ਮੁੜ ਕੇ ਮੁੱਕਰਿਓ ਨਾ।
ਸਿੰਗਲ ਪੀਸ ਪੰਤਾਲੀ ਹਜ਼ਾਰ ਰੁਪਇਆ, ਦੋ ਪੀਸ ਪਚਾਸੀ ਹਜ਼ਾਰ ਰੁਪਏ, ਤਿੰਨ ਪੀਸ ਇੱਕ ਲੱਖ ਵੀਹ ਹਜ਼ਾਰ ਰੁਪਏ। ਤੁਸੀਂ ਤਿੰਨ ਲੈਂਦੇ ਹੋ ਤੇ ਚਾਲੀ ਹਜ਼ਾਰ ਰੁਪਏ ਦਾ ਪੀਸ ਰਹਿ ਜਾਣਾ ਹੈਗਾ ਇਹ। ਸਭ ਤੋਂ ਬੜੀ ਗੱਲ ਜੀ, ਜਿਹੜਾ ਵੀ ਸਕੂਟਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਉਹ ਪੰਜ ਪੰਜ ਬੈਟਰੀਆਂ ਦੇ ਵਿੱਚ ਹੋਏਗਾ ਜੀ, ਚਾਰ ਬੈਟਰੀਆਂ ਦੇ ਵਿੱਚ ਨਹੀਂ ਹੋਏਗਾ, ਪੰਜ ਪੰਜ ਬੈਟਰੀਆਂ ਦੇ ਵਿੱਚ ਹੋਏਗਾ। ਇਹ ਜਿਹੜੇ ਪ੍ਰਾਈਸ ਰਹਿਣ ਵਾਲੇ ਨੇ ਨਾਨ ਗਰੰਟੀ ਦੇ ਪ੍ਰਾਈਸ ਹੈਗੇ ਨੇ ਜੀ, ਇਹਦੇ ਵਿੱਚ ਗਰੰਟੀ ਵਾਰੰਟੀ ਇਨਕਲੂਡ ਨਹੀਂ ਹੈਗੀ ਜੀ। ਠੀਕ ਹੈ ਜੀ। ਸਕੂਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈ ਜੀ, ਬੈਸਟ ਸਕੂਟਰ ਹੈਗਾ ਆ। ਤੁਹਾਡੇ ਸਾਹਮਣੇ ਅਸੈਂਬਲ ਕਰਾਂਗੇ ਆਪਾਂ, ਬੈਟਰੀਆਂ ਤੁਹਾਡੇ ਸਾਹਮਣੇ ਲਗਾਵਾਂਗੇ, ਇਹਦੇ ਵਿੱਚ ਡੱਬਾ ਬੰਦ, ਚਾਰਜਰ ਨਵਾਂ, ਸਕੂਟਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਫਿਰ ਵੀ ਜੇ ਕੋਈ ਇਨ ਕੇਸ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਜਿਹੜਾ ਮਰਜ਼ੀ ਸਾਡੇ ਕੋਲ ਇਹਦੇ ਪਾਰਟਸ ਤੁਸੀਂ ਲੈ ਸਕਦੇ ਹੋ। ਸ਼ੀਸ਼ੇ, ਮੈਟ ਤੇ ਚਾਰਜਰ, ਇਹ ਤਿੰਨ ਚੀਜ਼ਾਂ ਇਹਦੇ ਨਾਲ ਆਉਣਗੀਆਂ। ਪ੍ਰਾਈਸ ਫਿਕਸ ਹੈ। ਤਿੰਨ ਲੈਂਦੇ ਹੋ ਨੜਿਨਵੇਂ ਹਜ਼ਾਰ ਰੁਪਏ, ਇਹ ਤਿੰਨ ਲੈਂਦੇ ਹੋ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਏ।
ਸਰ, ਇੱਕ ਮੇਨ ਪ੍ਰੋਬਲਮ ਹੋਰ ਰਹਿ ਗਈ ਸਾਡੇ ਦਰਸ਼ਕਾਂ ਦੀ। ਦਰਸ਼ਕ ਦੇ ਆਉਂਦੇ ਨੇ, ਪ੍ਰੋਬਲਮਾਂ ਆਉਂਦੀਆਂ ਉਹਨਾਂ ਨੂੰ, ਉਹ ਕਹਿੰਦੇ ਕਿ ਸਕੂਟਰ ਤਾਂ ਤੁਸੀਂ ਦੇ ਦਿੰਦੇ ਹੋ, ਪਰ ਮੁੜ ਕੇ ਤੁਹਾਡੇ ਕੋਲ ਸਪੇਅਰ ਪਾਰਟ ਨਹੀਂ ਹੁੰਦਾ ਹੈਗਾ।
ਸਰ, ਸਾਡੇ ਕੋਲ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਸਾਡੇ ਕੋਲ ਤਾਂ ਬਾਹਰੋਂ ਸਕੂਟਰੀਆਂ ਬਹੁਤ ਆਉਂਦੀਆਂ ਨੇ, ਸਪੇਅਰ ਪਾਰਟ ਦੀ ਕੋਈ ਪ੍ਰੋਬਲਮ ਨਹੀਂ ਜੀ। ਤੁਸੀਂ ਦੱਸੋ ਸਾਨੂੰ ਕੀ ਸਪੇਅਰ ਪਾਰਟ ਚਾਹੀਦਾ ਹੈਗਾ ਜੀ, ਸਾਰੇ ਸਪੇਅਰ ਪਾਰਟ ਅਵੇਲੇਬਲ ਹੈਗੇ ਆ। ਜਿਹੜੇ ਕਾਮਨ ਮਾਡਲ ਮਾਰਕੀਟ ਦੇ ਵਿੱਚ ਚੱਲਦੇ ਨੇ, ਔਡ ਮਾਡਲ ਨਾ ਹੋਣ, ਕਾਮਨ ਮਾਡਲ ਦਾ ਹਰੇਕ ਸਪੇਅਰ ਪਾਰਟ ਸਾਨੂੰ ਮਿਲ ਜਾਏਗਾ, ਹਰੇਕ ਬਾਡੀ ਪਾਰਟ ਮਿਲ ਜਾਏਗਾ। ਆਹ ਸਕੂਟਰੀ ਦੀ ਪੂਰੀ ਬਾਡੀ ਜਿਹੜੀ ਹੈਗੀ ਆ, ਆਪਾਂ ਪਚਾਨਵੇਂ ਸੌ ਰੁਪਏ ਦੇ ਦਾਂਗੇ ਜੀ। ਪੂਰੀ ਬਾਡੀ ਇਸ ਸਕੂਟਰੀ ਦੀ ਪਚਾਨਵੇਂ ਸੌ ਰੁਪਏ ਦੇ ਦਾਂਗੇ ਜੀ। ਤੁਸੀਂ ਪੂਰੀ ਸਕੂਟਰੀ ਤੋੜ ਕੇ ਲਿਆਓ, ਪਚਾਨਵੇਂ ਸੌ ਰੁਪਏ ਦੀ ਸਾਡੇ ਕੋਲ ਬਾਡੀ ਲੈ ਜਾਓ ਇਹਦੀ ਜੀ, ਲਾਈਟਾਂ ਤੋਂ ਬਗੈਰ ਬਾਡੀ ਪਲੱਸ ਫਾਈਬਰ ਕਿੱਟ ਜੋ ਵੀ ਹੈ, ਪਚਾਨਵੇਂ ਸੌ ਰੁਪਏ ਦੀ ਮਿਲ ਜੂਗੀ ਤੁਹਾਨੂੰ। ਇਸ ਮਾਡਲ ਦੀ ਲੈਣੀ ਹੈ ਜੀ, ਇਸ ਮਾਡਲ ਦੀ ਲੈ ਲਓ ਜੀ, ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਪੂਰੀ ਕਿੱਟ ਮਿਲ ਜੂਗੀ। ਪੂਰੀ ਕਿੱਟ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਮਿਲ ਜੇਗੀ। ਇਸ ਮਾਡਲ ਦੀ ਚਾਹੀਦੀ ਹੈ, ਇਸ ਮਾਡਲ ਦੀ ਵੀ ਮਿਲ ਜੇਗੀ। ਕੋਈ ਵੀ ਮਾਡਲ ਲਿਓ, ਸਾਰੇ ਮਾਡਲ ਦੀ ਮਿਲ ਜੇਗੀ। ਤੁਸੀਂ ਸਪੇਅਰ ਪਾਰਟ ਦੀ ਗੱਲ ਕਰਦੇ ਸੀ, ਆਹ ਦੇਖੋ ਜੀ, ਸਾਡੇ ਕੋਲ ਸਪੇਅਰ ਪਾਰਟ ਭਰਿਆ ਹੋਇਆ ਜੀ, ਜਿੰਨਾ ਮਰਜ਼ੀ ਤੁਸੀਂ ਸਾਡੇ ਕੋਲ ਲਓ। ਆਹ ਲਓ, ਆਹ ਦੇਖੋ ਜੀ, ਆਹ ਬੈਟਰੀ ਦਾ ਸਟਾਕ ਹੈਗਾ, ਹਰ ਵੇਲੇ ਅਵੇਲੇਬਲ ਹੈਗਾ ਬੈਟਰੀ ਦਾ ਸਟਾਕ। ਚਾਰਜਰ ਸਾਡੇ ਕੋਲ ਹਰ ਵੇਲੇ ਅਵੇਲੇਬਲ ਹੈਗਾ ਜੀ। ਆਹ ਦੇਖੋ ਜੀ, ਆਹ ਸ਼ੌਕਰਸ ਅਵੇਲੇਬਲ ਹੈਗੇ ਨੇ, ਰੀਅਰ ਸ਼ੌਕਰ ਹੈ, ਆਹ ਬ੍ਰੇਕ ਵਾਇਰਸ ਹੈਗੀਆਂ ਨੇ, ਆਹ ਥਰੋਟਲ ਹੈਗੇ ਨੇ, ਜਿਹੜੇ ਮਰਜ਼ੀ ਸਕੂਟਰੀ ਦਾ ਥਰੋਟਲ ਲੈ ਲਓ ਜੀ। ਆਹ ਬ੍ਰੇਕ ਸ਼ੂ ਹੈਗੇ ਨੇ ਜੀ, ਸਵਿਚਸ ਹੈਗੀਆਂ ਨੇ ਜੀ, ਲੌਕ ਸੈੱਟ ਹੈਗੇ ਨੇ ਜੀ, ਸ਼ੌਕਰ ਹੈਗੇ ਨੇ ਜੀ, ਫਰੰਟ ਸ਼ੌਕਰ, ਲੋਕਾਂ ਕੋਲ ਫਰੰਟ ਸ਼ੌਕਰ ਨਹੀਂ ਮਿਲਣਗੇ ਤੁਹਾਨੂੰ ਸਕੂਟਰੀਆਂ ਦੇ, ਸ਼ੌਕਰ ਲੈ ਲਓ ਜੀ, ਫੈਂਡਰ ਲੈ ਲਓ ਜੀ, ਜਿਹੜੀ ਮਰਜ਼ੀ ਸਕੂਟਰੀ ਦਾ ਫੈਂਡਰ ਲੈ ਲਓ ਜੀ। ਕਾਮਨ ਮਾਡਲ ਸਾਰੇ ਵਾਈਟ, ਬਲੈਕ, ਗ੍ਰੇ, ਤਿੰਨ ਕਲਰ ਦੇ ਵਿੱਚ ਹਰ ਇੱਕ ਪਾਰਟ ਮਿਲ ਜਾਏਗਾ ਤੁਹਾਨੂੰ। ਰਿਮ ਮਿਲ ਜਾਣਗੇ ਤੁਹਾਨੂੰ, ਆਹ ਲਓ ਜੀ, ਈ ਰਿਕਸ਼ੇ ਦੇ ਰਿਮ ਵੀ ਮਿਲ ਜਾਣਗੇ, ਸਕੂਟਰੀ ਦੇ ਰਿਮ ਵੀ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ ਜੀ, ਜੋ ਮਰਜ਼ੀ ਪਾਰਟ ਲੈ ਲਓ ਜੀ। ਆਹ ਸਾਰਾ ਭਰਿਆ ਹੋਇਆ ਜੀ, ਇੱਧਰ ਸਾਰਾ ਭਰਿਆ ਹੋਇਆ ਸਾਡੇ ਕੋਲ। ਆਹ ਦੇਖੋ ਜੀ, ਅੰਦਰ ਵੀ ਸਾਰਾ ਸਟਾਕ ਭਰਿਆ ਹੋਇਆ ਹੈ ਸਪੇਅਰ ਪਾਰਟ ਦੇ, ਬਾਡੀ ਪਾਰਟ ਤੇ ਸਪੇਅਰ ਪਾਰਟ ਸਾਡੇ ਕੋਲ ਭਰਿਆ ਪਿਆ ਹੈ, ਜਿੰਨਾ ਮਰਜ਼ੀ ਬਾਡੀ ਪਾਰਟ, ਸਪੇਅਰ ਪਾਰਟ ਲੈ ਲਓ ਜੀ। ਲੈਡ ਬੈਟਰੀ ਲੈਣੀ, ਲੈਡ ਵੀ ਮਿਲ ਜੇਗੀ, ਲੀਥੀਅਮ ਲੈਣੀ, ਲੀਥੀਅਮ ਵੀ ਮਿਲ ਜੇਗੀ, ਜੋ ਮਰਜ਼ੀ ਪਾਰਟ ਲੈ ਲਓ, ਕਿਸੇ ਵੀ ਪਾਰਟ ਦੀ ਕੋਈ ਪ੍ਰੋਬਲਮ ਨਹੀਂ ਹੈ।
ਸਰ, ਜਿਹੜਾ ਤੁਹਾਡਾ ਆਹ ਵਾਲਾ ਮਾਡਲ ਹੈ, ਜਿਹੜਾ ਤੁਸੀਂ ਦੀਵਾਲੀ ਤੇ ਇਹਦੇ ਤੇ ਵੀ ਧਮਾਕੇ ਪਾਏ ਸੀਗੇ,
ਇਹ ਅਠੱਤਰ ਹਜ਼ਾਰ ਰੁਪਏ ਦਾ ਮਾਡਲ ਹੈ ਜੋ
ਅਠਾਹਠ ਦਾ, ਅਠਾਹਠ ਦਾ।
ਪਰ ਇਹ ਬਾਕੀਆਂ ਦਾ ਤੁਸੀਂ ਦੱਸੀ ਜਾ ਰਹੇ ਹੋ, ਇਹਦਾ ਨਹੀਂ ਦੱਸਿਆ ਤੁਸੀਂ ਹਲੇ ਤੱਕ ਕਿ ਕੋਈ ਇਹਦੇ ਦਾ ਆਫਰ ਹੈਗਾ ਜਾਂ ਨਹੀਂ। ਇਹਦਾ ਹਟ ਕੇ ਆਫਰ ਉਫਰ?
ਹੂੰ ਦੇਖੋ ਜੀ, ਗੱਲ ਐ ਹੈ ਜੀ, ਇਹ ਮਾਡਲ ਬਹੁਤ ਵਿਕਦਾ ਹੈ, ਸਭ ਤੋਂ ਵੱਧ ਵਿਕਦਾ ਹੈ। ਤੁਸੀਂ ਦੱਸੋ ਕਿਆ ਆਫਰ ਲਾ ਦਈਏ ਇਹਦੇ ਤੇ? ਵੈਸੇ ਇਹਦਾ ਆਪਾਂ ਪੈਂਹਠ ਹਜ਼ਾਰ ਰੁਪਈਆ ਰੇਟ ਆਪਾਂ ਦੀਵਾਲੀ ਤੇ ਵੀ ਰੱਖਿਆ ਹੋਇਆ ਸੀਗਾ, ਹੁਣ ਵੀ ਆਪਾਂ ਪੈਂਹਠ ਹਜ਼ਾਰ ਰੁਪਏ ਦਾ ਦੇ ਰਹੇ ਹੈਗੇ ਆ, ਪਰ ਆਪਾਂ ਆਪਣੇ ਕਸਟਮਰਸ ਲਈ ਇਹਦੇ ਤੇ ਸਪੈਸ਼ਲ ਇੱਕ ਆਫਰ ਲਾਉਂਦੇ ਹੈਗੇ ਆ ਜੀ। ਠੀਕ ਹੈ ਜੀ। ਇਹ ਸਕੂਟਰ ਗਰੰਟੀ ਵਾਰੰਟੀ ਦੇ ਵਿੱਚ ਹੋਏਗਾ ਜੀ, ਛੇ ਬੈਟਰੀਆਂ 'ਚ ਹੈਗਾ ਜੀ, ਬਹੱਤਰ ਵੋਲਟ, ਪਚੱਤਰ ਅੱਸੀ ਕਿਲੋਮੀਟਰ ਰਨਿੰਗ ਕਰ ਜਾਂਦਾ ਹੈ ਜੀ। ਸਿੰਗਲ ਪੀਸ ਆਪਾਂ ਉਹੀ ਪੈਂਹਠ ਹਜ਼ਾਰ ਰੁਪਏ ਦੇ ਦੇ ਪਾਵਾਂਗੇ ਜੀ। ਦੋ ਲੈ ਲੈਣਗੇ, ਆਪਾਂ ਇਹ ਦੋ ਦੇ ਦਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਜੀ।
ਅੱਛਾ ਜੀ।
ਦੋ ਸਕੂਟਰ ਆਪਾਂ ਇਹ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ।
ਇੱਕ ਲੱਖ ਪੰਦਰਾਂ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ।
ਠੀਕ ਹੈ।
ਤਿੰਨ ਲੈ ਲੈਣਗੇ ਤਾਂ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਇਹ ਸਕੂਟਰ। ਮਤਲਬ ਕਿ ਪਚਵੰਜਾ ਹਜ਼ਾਰ ਰੁਪਏ ਦਾ ਸਕੂਟਰ ਰਹਿ ਜਾਏਗਾ ਜੀ। ਸਿੱਧਾ ਸਿੱਧਾ ਦਸ ਹਜ਼ਾਰ ਰੁਪਏ ਸਕੂਟਰ ਦਾ ਰੇਟ ਘਟ ਜਾਣਾ ਹੈ। ਪਰ ਤਿੰਨ, ਹਾਂਜੀ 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 ਪਰ ਦਸ ਹਜ਼ਾਰ ਰੁਪਏ ਦਾ ਕੱਟ ਤਾਂ ਹੋਣਾ ਹੈ ਜੇ ਇਹ ਸਕੂਟਰ ਤਿੰਨ ਲੈਣਗੇ ਤਾਂ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਦੇਵਾਂਗੇ।
ਪੱਕੀ ਗੱਲ ਹੈ, ਦਸ ਹਜ਼ਾਰ ਰੁਪਏ ਦਾ ਕੱਟ ਲਾ ਰਹੇ ਹੋ?
ਸਿੰਗਲ ਵੀ ਆਪਾਂ ਪੈਂਹਠ ਹਜ਼ਾਰ ਰੁਪਏ ਦਾ ਹੀ ਦੇਵਾਂਗੇ।
ਅੱਛਾ ਜੀ।
ਗੱਲ ਫਿਰ ਆਪਾਂ ਦੁਬਾਰਾ ਕਹਿ ਰਹੇ ਹਾਂ, ਪ੍ਰਾਈਸਿੰਗ ਸਾਡੀ ਫਿਕਸ ਹੋਏਗੀ, ਉਹਦੇ ਵਿੱਚ ਸਾਨੂੰ ਪਲੀਜ਼ ਬਾਰਗੇਨਿੰਗ ਨਾ ਕਰਿਓ। ਇਕੱਠੇ ਤਿੰਨ ਲੈ ਲਓ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ। ਮਤਲਬ ਕਿ ਤੁਸੀਂ ਇਹ ਲਾ ਕੇ ਚੱਲੋ ਕਿ ਸਕੁਅਰ ਲੈਂਡ ਦੇ ਬਰਾਬਰ ਦਾ ਰੇਟ ਆਪਾਂ ਤੁਹਾਨੂੰ ਵੱਡੇ ਸਕੂਟਰ ਦੇ ਵਿੱਚ ਦੇ ਦਾਂਗੇ ਛੇ ਬੈਟਰੀਆਂ ਵਾਲੇ 'ਚ।
ਜਿਹੜੀ ਤੁਸੀਂ ਲਾਸਟ ਧਮਾਕਾ ਆਫਰ ਕਹਿ ਰਹੇ ਸੀ ਕਿ ਐਂਡ 'ਚ ਦੱਸਾਂਗੇ, ਵੀਡੀਓ ਦੇ ਐਂਡ 'ਚ ਦਰਸ਼ਕ ਜੁੜੇ ਰਹਿਣ, ਸਾਡੇ ਦਰਸ਼ਕ ਇੱਕਦਮ ਐਂਡ ਤੱਕ ਆ ਗਏ ਨੇ। ਤੁਸੀਂ ਦੱਸੋ ਕਿ ਕਿਆ ਆਫਰ ਹੈ?
ਦੱਸਦੇ ਹਾਂ ਜੀ ਤੁਹਾਨੂੰ ਧਮਾਕਾ ਆਫਰ, ਬਹੁਤ ਵਧੀਆ ਧਮਾਕਾ ਆਫਰ ਹੋਵੇਗੀ। ਮੈਂ ਤੁਹਾਨੂੰ ਹਾਂਜੀ ਹਾਂਜੀ ਪੂਰੇ ਪੈਣਗੇ ਧਮਾਕੇ ਜੀ, ਬੰਬ ਫੁੱਟਣਗੇ ਜੀ।
ਪੈਣਗੇ ਧਮਾਕੇ? ਅੱਛਾ ਜੀ। ਹਾਂਜੀ ਸਰ, ਦੱਸੋ ਫਿਰ ਆਪਣਾ ਧਮਾਕਾ ਆਫਰ, ਸਾਡੇ ਦਰਸ਼ਕ ਕਦੋਂ ਤੋਂ ਵੇਟ ਕਰ ਰਹੇ ਨੇ
ਧਮਾਕਿਆਂ ਦੀ ਵੇਟ ਕਰ ਰਹੇ ਆ,
ਧਮਾਕਿਆਂ ਦੀ, ਉਹ ਉਹ ਵੀ ਤੁਹਾਡੇ।
ਉਹ ਤਾਂ ਹੋਣਗੇ ਜੀ ਬਾਬਾ ਮੋਟਰ ਦੇ ਧਮਾਕੇ। ਇਹ ਸਕੂਟਰ ਦੇਖੋ ਜੀ, ਡਿਊਲ ਡਿਸਕ ਹੈ, ਫਰੰਟ ਵੀ ਡਿਸਕ ਹੈ, ਰੇਅਰ ਵੀ ਡਿਸਕ ਹੈ, ਪੰਦਰਾਂ ਸੌ ਵਾਟ ਦੀ ਮੋਟਰ ਹੈਗੀ ਹੈ। ਠੀਕ ਹੈ ਜੀ, ਬੜਾ ਪਿਆਰਾ ਸਕੂਟਰ ਹੈਗਾ ਜੀ, ਬੂਟ ਸਪੇਸ ਬਹੁਤ ਹੈਗੀ ਹੈ। ਦੀਵਾਲੀ ਦੇ ਆਪਾਂ ਬਹੁਤ ਵੇਚਿਆ ਸਕੂਟਰ ਇਹ ਜੀ। ਠੀਕ ਹੈ, ਸਭ ਤੋਂ ਵਧੀਆ ਫੀਚਰ ਹੈਗਾ ਜੀ ਇਹਦੇ ਵਿੱਚ ਕਰੂਜ਼ ਕੰਟਰੋਲ ਹੈਗਾ। ਆਹ ਦੇਖੋ ਜੀ, ਆਹ ਤੁਸੀਂ ਆਪਾਂ ਸਕੂਟਰ ਚਲਾ ਰਹੇ ਹਾਂ ਜੀ, ਆਹ ਕਰੂਜ਼ ਕੰਟਰੋਲ ਲਾਤਾ ਜੀ, ਰੇਸ ਛੱਡਤੀ, ਦੇਖੋ ਜੀ ਸਕੂਟਰ ਆਪਣੇ ਆਪ ਚੱਲੇਗਾ, ਆਟੋਮੈਟਿਕਲੀ ਸਕੂਟਰ ਚੱਲੇਗਾ ਜੀ ਕਰੂਜ਼ ਕੰਟਰੋਲ। ਬਾਕੀ ਸਾਰੇ ਫੀਚਰ ਸੇਮ ਹੈਗੇ ਆ, ਫਰੰਟ ਰਿਵਰਸ ਸਾਰਾ ਕੁਝ ਸੇਮ ਹੈਗਾ ਇਹਦੇ ਵਿੱਚ। ਠੀਕ ਹੈ ਜੀ। ਰਹੀ ਗੱਲ ਧਮਾਕੇ ਦੀ ਜੀ, ਇਹ ਸਕੂਟਰ ਦੀ ਪ੍ਰਾਈਸ ਜਿੱਦਾਂ ਕਿ ਸਾਰੇ ਜਾਣਦੇ ਹੈਗੇ ਆ ਪੈਂਹਠ ਹਜ਼ਾਰ ਰੁਪਏ ਦਾ ਹੈਗਾ। ਅਸੀਂ ਤੁਹਾਨੂੰ ਇਹਦੇ ਉੱਤੇ ਇੱਕ ਬਹੁਤ ਬੜੀ ਤਕੜੀ ਤੋਂ ਆਫਰ ਦੇ ਦਾਂਗੇ ਜੀ। ਜਿਹੜਾ ਬੰਦਾ ਸਾਡਾ ਇਹ ਤਿੰਨ ਸਕੂਟਰ ਲਏਗਾ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਬਣਦੇ ਨੇ ਜੀ ਤਿੰਨ ਸਕੂਟਰ, ਪੈਂਹਠ ਹਜ਼ਾਰ ਦੇ ਹਿਸਾਬ ਨਾਲ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਤਿੰਨ ਸਕੂਟਰ ਇਹ ਬਣਦੇ ਨੇ। ਉਸ ਬੰਦੇ ਨੂੰ ਅਸੀਂ ਇੱਕ ਪੰਤਾਲੀ ਹਜ਼ਾਰ ਰੁਪਏ ਵਾਲੀ ਆਪਣੀ ਇੱਕ ਸਕੂਟਰੀ ਗਰੰਟੀ ਵਾਰੰਟੀ ਵਾਲੀ ਫ੍ਰੀ ਦੇਵਾਂਗੇ। ਤੁਸੀਂ ਹੁਣ ਕੈਲਕੂਲੇਸ਼ਨ ਕਰ ਲਓ ਜੀ, ਇੱਕ ਲੱਖ ਪਚਾਨਵੇਂ ਹਜ਼ਾਰ ਮਾਈਨਸ ਪੰਤਾਲੀ ਹਜ਼ਾਰ, ਇੱਕ ਲੱਖ ਪੰਜਾਹ ਹਜ਼ਾਰ ਰੁਪਏ। ਮਤਲਬ ਕਿ ਆਹ ਜਿਹੜਾ ਸਕੂਟਰ ਹੈਗੀ ਹੈ, ਸਕੂਟੀ ਹੈਗੀ ਹੈ ਜੀ, ਇਹ ਸਿਰਫ ਪੰਜਾਹ ਹਜ਼ਾਰ ਰੁਪਏ ਦੀ ਰਹਿ ਗਈ ਜੀ। ਸਾਡਾ ਚੈਲੰਜ ਹੈ, ਖੁੱਲ੍ਹਾ ਚੈਲੰਜ ਹੈ ਆਲ ਪੰਜਾਬ ਦੇ ਵਿੱਚ ਕਿ ਸਾਡੇ ਤੋਂ ਸਸਤਾ ਰੇਟ ਕੋਈ ਨਹੀਂ ਦੇ ਸਕਦਾ। ਪੂਰੀ ਗਰੰਟੀ ਵਾਰੰਟੀ ਹੋਏਗੀ ਜੀ ਇੱਕ ਸਾਲ ਦੀ ਇਹਦੇ ਵਿੱਚ, ਮੋਟਰ ਕੰਟਰੋਲਰ, ਬੈਟਰੀ ਚਾਰਜਰ ਦੀ ਚਾਰ ਪਾਰਟਸ ਦੀ ਗਰੰਟੀ ਆਉਂਦੀ ਹੈ ਜੀ, ਪੂਰੀ ਗਰੰਟੀ ਵਾਰੰਟੀ ਹੋਏਗੀ ਜੀ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਤਿੰਨ ਸਕੂਟੀਆਂ ਇਹ ਪਲੱਸ ਪੰਤਾਲੀ ਹਜ਼ਾਰ ਰੁਪਏ ਦੀ ਸਕੂਟੀ ਫ੍ਰੀ। ਤੁਸੀਂ ਤਿੰਨ ਬੰਦੇ ਆ ਜਾਓ, ਚਾਰ ਬੰਦੇ ਆ ਜਾਓ, ਤੁਸੀਂ ਆਪਣੀ ਕੈਲਕੂਲੇਸ਼ਨ ਕਰਕੇ ਆ ਜਾਓ ਜੀ ਕਿੱਦਾਂ ਤੁਸੀਂ ਲੈਣੀ ਹੈਗੀ ਹੈ ਇਹ ਤੁਹਾਨੂੰ। ਬਟ ਕੰਡੀਸ਼ਨ ਬਰਾਬਰ ਉਹੀ ਰਹੇਗੀ ਜੀ, ਤਿੰਨ ਦੇ ਨਾਲ ਹੀ ਇਹ ਫ੍ਰੀ ਹੋ ਪਾਏਗੀ। ਤਿੰਨ ਦੇ ਨਾਲ ਹੀ ਤੁਹਾਡੀ ਕੋਸਟਿੰਗ ਜਿਹੜੀ ਹੈ ਪੰਜਾਹ ਹਜ਼ਾਰ ਰੁਪਏ ਆਉਣ ਵਾਲੀ ਹੈਗੀ ਹੈ। ਉਹ ਵੀ ਸਿਰਫ ਸਾਡੇ ਕੋਲ ਲਿਮਟਿਡ ਜਿਹਾ ਸਟਾਕ ਹੈਗਾ ਇਹਦਾ, ਲਿਮਟਿਡ ਸਟਾਕ ਹੈ, ਲਿਮਟਿਡ ਆਫਰ ਹੈਗੀ ਹੈ ਜੀ। ਠੀਕ ਹੈ ਜੀ, ਤੁਸੀਂ ਮੈਨੂੰ ਛੇ ਮਹੀਨੇ ਬਾਅਦ, ਦੋ ਮਹੀਨੇ ਬਾਅਦ ਆ ਕੇ ਕਹੋ ਜੀ ਸਰ ਇਹ ਆਫਰ ਪੋਸੀਬਿਲਿਟੀ ਨਹੀਂ ਰਹੇਗੀ ਜੀ, ਲਿਮਟਿਡ ਸਟਾਕ, ਲਿਮਟਿਡ ਆਫਰ ਹੈ। ਮਈ ਮਹੀਨਾ ਅਸੀਂ ਪੂਰਾ ਮਈ ਮਹੀਨੇ ਦੇ ਵਿੱਚ ਇਹ ਆਫਰ ਚਲਾ ਰਹੇ ਹੈਗੇ ਆ। ਪੂਰੇ ਮਈ ਮਹੀਨੇ ਦੇ ਵਿੱਚ ਤੁਸੀਂ ਇਹ ਸਕੂਟਰ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਆਫਟਰ ਮਈ ਜੋ ਜੂਨ ਦੇ ਆਫਰ ਹੋਣਗੀਆਂ, ਉਹ ਅਸੀਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਸਤਿ ਸ਼੍ਰੀ ਅਕਾਲ ਸਰ। ਸਾਡੇ Facebook, YouTube ਤੇ Instagram, ਠੀਕ ਹੈ, ਮੈਂ ਲਿੰਕ ਸੈਂਡ ਆਪਾਂ ਇਹਦੇ ਵਿੱਚ ਪਾ ਦਾਂਗੇ ਵੀਡੀਓ ਦੇ ਵਿੱਚ। ਇਹਦੇ ਵਿੱਚ ਤੁਸੀਂ ਇਹਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਠੀਕ ਹੈ, ਜਿਹਦੇ ਸਭ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਹੋਣਗੇ, ਠੀਕ ਹੈ ਜੀ, ਉਹਨਾਂ ਨੂੰ ਅਸੀਂ ਇੱਕੀ ਸੌ ਰੁਪਏ ਦਾ ਇੱਕ ਸਪੈਸ਼ਲ ਸਕੂਟਰ ਦੇ ਵਿੱਚ ਸ਼ਗਨ ਦੇਵਾਂਗੇ। ਬਟ ਜਿਹਦੇ ਸਭ ਤੋਂ ਵੱਧ ਹੋਣਗੇ ਇੰਸਟਾ ਫੋਲੋਵਰ, ਇੰਸਟਾ ਦੇ ਵਿੱਚ ਲਾਈਕ, ਕਮੈਂਟ, ਸ਼ੇਅਰ, YouTube ਦੇ ਵਿੱਚ ਸਾਡੇ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਤੇ Facebook ਦੇ ਵਿੱਚ, ਉਸ ਨੂੰ ਆਪਾਂ ਇੱਕੀ ਸੌ ਰੁਪਇਆ ਸਪੈਸ਼ਲ ਡਿਸਕਾਊਂਟ ਹੋਰ ਦੇਵਾਂਗੇ ਕਸਟਮਰ ਨੂੰ। ਤੁਸੀਂ ਆ ਕੇ ਦਿਖਾਓ ਸਾਨੂੰ ਤੇ ਅਸੀਂ ਇੱਕੀ ਸੌ ਰੁਪਇਆ ਸਾਡੇ ਕੋਲੋਂ ਹੋਰ ਐਕਸਟਰਾ ਡਿਸਕਾਊਂਟ ਲੈ ਸਕਦੇ ਹੋ। Only for guarantee products, non guarantee product ਦੇ ਉੱਤੇ ਇਹ ਐਪਲੀਕੇਬਲ ਨਹੀਂ ਰਹੇਗਾ, ਸਿਰਫ ਗਰੰਟੀ ਵਾਲੇ ਪ੍ਰੋਡਕਟ ਦੇ ਉੱਤੇ ਐਪਲੀਕੇਬਲ ਹੈ। ਠੀਕ ਹੈ ਜੀ, ਧੰਨਵਾਦ।